ਵਾਕਿਆ ਸਿਆਣਿਆਂ ਦੀ ਕਹੀ ਗੱਲ ਆ ਜਿਹੜੀ, ਉਹ ਬਿਲਕੁਲ ਸੱਚ ਆ। ਕਹਿੰਦੇ ਉਠਿਆ ਆਪ ਤੋਂ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦੇ। ਲੀਡਰਾਂ ਨੇ ਏਰੀਆ ਦੇ ਵਿੱਚ ਵਰਕ ਆਪ ਨਹੀਂ ਕੀਤਾ ਤੇ ਦੋਸ਼ ਆ ਜਿਹੜਾ ਉਹ ਆਪਦੇ ਵਰਕਰਾਂ ਨੂੰ ਦੇ ਰਹੇ ਆ, ਤੇ ਵਰਕਰਾਂ ਨੂੰ ਇਸ ਗੱਲ ਦੀ ਜੱਦੋ-ਜਹਿਦ ਕਰਨ ਲਈ ਕਿਹਾ ਜਾ ਰਿਹਾ ਕਿ ਤੁਹਾਡੇ ਹਲਕੇ ਦੇ ਵਿੱਚੋਂ ਵੋਟਾਂ ਵਧਣੀਆਂ ਚਾਹੀਦੀਆਂ, ਪਿੱਠ ਨਹੀਂ ਲੱਗਣੀ ਚਾਹੀਦੀ, ਬਾਕੀ ਦਾ ਬਾਅਦ ਦਾ ਬਾਅਦ 'ਚ ਦੇਖਿਆ ਜਾਊਗਾ। ਇਹ ਭਲੀ ਭਾਂਤ ਤੁਸੀਂ ਵੀ ਜਾਣਿਓ ਵੀ ਇਹ ਕਿਹਨਾਂ ਨੇ ਗੱਲ ਕਹੀ ਤੇ ਕਿਹਨਾਂ ਨੂੰ ਕਹੀ। ਸੋ ਹੈਰਾਨੀ ਹੁੰਦੀ ਹੈ ਵੀ ਵਰਕਰ ਹੁਣ ਫਾਹਾ ਲੈ ਲੈਣ ਤੁਹਾਡੇ, ਜਦੋਂ ਤੁਸੀਂ ਕੁਛ ਕੀਤਾ ਨਹੀਂ। ਵਰਕਰ ਜਦੋਂ ਪਿੰਡਾਂ 'ਚ ਜਾਣਗੇ, ਲੋਕ ਉਹਨਾਂ ਨੂੰ ਸਵਾਲ ਕਰਨਗੇ। ਦੇਖੋ, ਮੈਂ ਜਿਵੇਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਿ ਲੋਕਤੰਤਰੀ ਰਾਜ ਆ, ਲੋਕਾਂ ਦਾ ਰਾਜ ਆ, ਲੋਕ ਸੁਚੇਤ ਹੋ ਚੁੱਕੇ ਨੇ। ਲੋਕਾਂ ਨੂੰ ਪਤਾ ਹੈ ਕਿ ਤੁਸੀਂ ਲੋਕਾਂ ਨਾਲ ਕਿਸ ਤਰ੍ਹਾਂ ਵਾਅਦੇ ਕਰ ਕਰਕੇ ਮੁੱਕਰੇ ਹੋ। ਲੋਕ ਭਲੀ ਭਾਂਤ ਇਹਨਾਂ ਚੀਜ਼ਾਂ ਤੋਂ ਜਾਣੂ ਨੇ। ਪੁੱਛ ਕੇ ਦੇਖੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਪੁੱਤ ਚਲੇ ਗਏ, ਪੁੱਛ ਕੇ ਦੇਖੋ ਉਹਨਾਂ ਮਾਵਾਂ ਨੂੰ, ਪੁੱਛ ਕੇ ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਨੇ ਦਿਲਾਂ 'ਤੇ ਪੱਥਰ ਧਰ ਕੇ ਪੁੱਤ ਪਰਦੇਸਾਂ ਨੂੰ ਤੋਰੇ ਆ, ਤੇ ਉਦੋਂ ਵੀ ਕੁਲਬੂਤਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਕਈਆਂ ਦੀਆਂ ਆਈਆਂ ਤੇ ਕਈ ਤਰਸਦੇ ਹੀ ਮਰ ਗਏ ਆ ਜਾਂਦੀ ਵਾਰ ਦਾ ਮੂੰਹ ਦੇਖਣ ਨੂੰ। ਸੋ ਜਿਹੜੀ ਸਿਆਸਤ ਆ, ਸਿਆਸਤ ਤਾਂ ਕਹਿੰਦੇ ਸਿਆਣੇ ਕਹਿੰਦੇ ਸਕੇ ਪਿਓ ਪੁੱਤ ਦੀ ਨਹੀਂ ਹੋਈ, ਤੇ ਲੋਕਾਂ ਨਾਲ ਸਿਆਸਤ ਦਾ ਕੀ ਮੈਚ ਹੋ ਸਕਦਾ? ਸੋ ਉਹਨਾਂ ਲੀਡਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਪਹਿਲਾਂ ਤਾਂ ਵੀ ਭਰਾਵੋ ਇਹ ਗੱਲ ਕਹਿਣੀ ਛੱਡੋ, ਇਹ ਕਹੋ ਕਿ ਜੋ ਅਸੀਂ ਕੰਮ ਕੀਤਾ ਉਹਦੇ ਮੁਤਾਬਕ ਸਾਨੂੰ ਫਲ ਮਿਲੇ। ਕਿ ਸਿਆਣੇ ਕਹਿੰਦੇ ਨਾ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਜਿਹੋ ਜਿਹਾ ਭਰਾਵੋ ਤੁਸੀਂ ਬੀਜਿਆ ਉਹੋ ਜਿਹਾ ਤੁਸੀਂ ਵੱਢੋਗੇ। ਤੇ ਲੋਕਾਂ ਨੂੰ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ, ਅਪੀਲ ਆ ਕਿ ਦੇਖੋ, ਮੈਂ ਇਹ ਨਹੀਂ ਕਹਿੰਦੀ ਅਕਾਲੀ ਚੰਗੇ, ਕਾਂਗਰਸੀ ਚੰਗੇ, ਆਮ ਆਦਮੀ ਪਾਰਟੀ ਚੰਗੀ, ਮੈਂ ਨਹੀਂ ਇਹ ਕਹਿੰਦੀ ਅਕਾਲੀ ਮਾੜੇ, ਕਾਂਗਰਸੀ ਮਾੜੇ, ਆਮ ਆਦਮੀ ਪਾਰਟੀ ਮਾੜੀ। ਦੇਖੋ, ਮੈਂ ਇੱਕ ਚੀਜ਼ ਜਾਣਦੀ ਹਾਂ ਕਿ ਤੁਹਾਨੂੰ ਜਿਹੜਾ ਇਨਸਾਨ ਚੰਗਾ ਲੱਗਦਾ, ਜਿਹੜਾ ਤੁਹਾਨੂੰ ਵਧੀਆ ਲੱਗਦਾ, ਜਿਹੜਾ ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚਿਆਂ ਦੀ ਰੱਖਿਆ ਕਰ ਸਕਦਾ, ਪੰਜਾਬ ਦੀ ਜਵਾਨੀ ਨੂੰ ਬਚਾ ਸਕਦਾ, ਜਿਹੜਾ ਇਨਸਾਨ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਕਿਸਾਨੀ ਨੂੰ ਬਚਾ ਸਕਦਾ, ਉਸ ਇਨਸਾਨ ਦੇ ਹੱਕ ਦੇ ਵਿੱਚ ਵੋਟ ਦਿਆ ਜੇ। ਤੇ ਨਹੀਂ ਜੇਬਾਂ ਭਰਨ ਵਾਲੇ ਇੱਥੇ ਬਹੁਤ ਆਉਣਗੇ ਤੇ ਜੇਬਾਂ ਭਰ ਕੇ ਪੰਜ ਪੰਜ ਸਾਲ ਤੁਹਾਡਾ ਪੁੱਛਣਗੇ ਤੱਕ ਨਹੀਂ ਆ ਕੇ ਵੀ ਤੁਸੀਂ ਹੈਗੇ ਵੀ ਹੋ ਜਾਂ ਨਹੀਂ ਹੈਗੇ। ਕਿਉਂਕਿ ਇਹਨਾਂ ਲੀਡਰਾਂ ਕੋਲ ਇੱਕ ਬੜਾ ਵਧੀਆ ਜਵਾਬ ਆ। ਮੈਂ ਲੋੜ ਪਈ ਤਾਂ ਉਹਨਾਂ ਦੇ ਨਾਮ ਤੱਕ ਵੀ ਲੈ ਦੂੰਗੀ, ਕਿਉਂਕਿ ਮੇਰੇ ਸਾਹਮਣੇ ਉਹ ਚੀਜ਼ਾਂ ਹੁੰਦੀਆਂ ਦੇਖੀਆਂ ਮੈਂ। ਇਹ ਲੀਡਰ ਕਹਿੰਦੇ ਕਹਿੰਦੇ ਕਿਉਂ ਤੂੰ ਆਪਦਾ ਮੁੱਲ ਲਾਇਆ, ਮੈਂ ਤੈਨੂੰ ਖਰੀਦਿਆ, ਤੇਰਾ ਮੇਰਾ ਰਿਸ਼ਤਾ ਇੱਕ ਵਪਾਰੀ ਦਾ ਤੇ ਇੱਕ ਵਸਤੂ ਦਾ।
ਦੁੱਖ ਆਊਗਾ ਕਈਆਂ ਨੂੰ, ਪਰ ਵਾਕਿਆ ਇਹ ਤੁਹਾਨੂੰ ਜਦੋਂ ਤੁਸੀਂ ਚੰਦ ਰੁਪਈਆਂ ਤੇ ਚੰਦ ਬੋਤਲਾਂ ਤੇ ਆਪਦੀ ਵੋਟ ਨੂੰ ਵੇਚ ਦਿੰਦੇ ਹੋ, ਤਾਂ ਫਿਰ ਤੁਸੀਂ ਹਿੱਕ ਤਾਣ ਕੇ ਇਹ ਗੱਲ ਨਹੀਂ ਇਹਨਾਂ ਨੂੰ ਕਹਿ ਸਕਦੇ ਵੀ ਭਾਈ ਤੁਸੀਂ ਸਾਡੇ ਕੰਮ ਨਹੀਂ ਕੀਤੇ। ਸੋ ਜਗਦੀਆਂ ਜ਼ਮੀਰਾਂ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਭਾਈ ਇਸ ਤਰ੍ਹਾਂ ਨਾ ਕਰਿਆ ਜੇ। ਨਾ ਤਾਂ ਉਹ ਅੱਠ ਅੱਠ ਨੌ ਨੌ ਸੌ ਰੁਪਈਆ ਜਾਂ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਈਏ ਨਾਲ ਤੁਹਾਡੀ ਜ਼ਿੰਦਗੀ ਨਿਕਲਣ ਲੱਗੀ ਆ, ਨਾ ਤੁਹਾਡਾ ਉਹਦੇ ਨਾਲ ਕਾਰੋਬਾਰ ਸੈੱਟ ਹੋਣ ਲੱਗਾ। ਜਾਂ ਤਾਂ ਕਹੀਏ ਨਾ ਆਪਾਂ, ਮੈਂ ਵੀ ਕਹਾਂ ਵੀ ਹਾਂ ਭਾਈ ਤੁਹਾਨੂੰ ਉਹ ਇੰਨਾ ਕੁ ਪੈਸਾ ਦੇ ਗਿਆ, ਤੁਸੀਂ ਆਪਦਾ ਬਿਜ਼ਨਸ ਸੈੱਟ ਕਰ ਲਿਆ, ਤੁਹਾਡੇ ਪੁੱਤ ਪੋਤੇ ਦੀਆਂ ਰੋਟੀਆਂ ਬਣ ਗਈਆਂ, ਚੱਲ ਕੋਈ ਨਹੀਂ। ਜਿੱਥੇ ਹੀਰ ਨੂੰ ਸਾਰੇ ਗਾਈ ਜਾਂਦੇ, ਬਾਬਾ ਗਾਲੂ ਤਾਂ ਕੋਹੜੀ ਜਾਊ, ਚਲੋ ਕੋਈ ਗੱਲ ਨਹੀਂ, ਜਿੱਥੇ ਦੂਜੇ ਲੁੱਟੀ ਜਾਂਦੇ ਉੱਥੇ ਜੇ ਤੁਹਾਨੂੰ ਮਿਲ ਗਏ, ਉਹ ਦੁੱਖ ਨਹੀਂ ਦਿੰਦੇ। ਪਰ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਤੁਸੀਂ ਦੇਖੋ ਕਿ ਤੁਹਾਡਾ ਇੱਕ ਦਿਨ ਦਾ ਖਰਚਾ ਇੰਨਾ ਕੀ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ 'ਤੇ ਤੁਹਾਡੀਆਂ ਉਮਰਾਂ ਲੰਘ ਜਾਣਗੀਆਂ। ਇਹ ਤੁਸੀਂ ਆਪਦੀ ਜ਼ਮੀਰ ਵੇਚੋਗੇ, ਕਿਉਂਕਿ ਅਕਸਰ ਹੀ ਇਲੈਕਸ਼ਨਾਂ ਦੇ ਵਿੱਚ, ਅਕਸਰ ਹੀ ਵੋਟਾਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਦੇਖਣ ਨੂੰ ਮਿਲੀਆਂ। ਬਾਕੀ ਮੈਨੂੰ ਕੋਈ ਫਰਕ ਨਹੀਂ ਪੈਣਾ। ਫਰਕ ਮੈਨੂੰ ਇਸ ਕਰਕੇ ਨਹੀਂ ਪੈਣਾ, ਨਾ ਮੈਂ ਰਾਜਨੀਤੀ ਕਰਨੀ ਆ, ਨਾ ਮੈਨੂੰ ਲੋੜ ਆ, ਹੈ ਨਾ, ਨਾ ਮੈਨੂੰ ਇਹ ਆ ਕਿ ਮੇਰਾ ਲੋਕਾਂ ਦਾ, ਮੈਂ ਜਿਵੇਂ ਲੋਕ ਕਹਿੰਦੇ ਬੈਂਕ ਬੈਲੈਂਸ ਹੋਵੇ, ਮੇਰਾ ਲੋਕਾਂ ਦਾ ਬੈਲੈਂਸ ਹੋਵੇ, ਨਹੀਂ ਵੀ ਮੈਂ ਕਿਹੜਾ ਕੋਈ ਸਿਆਸਤ ਕਰਨੀ ਆ ਜਿਹੜਾ ਮੈਨੂੰ ਇਹ ਚੀਜ਼ਾਂ ਹੁਣ। ਪਰ ਇਹ ਇੱਕ ਅਟੱਲ ਸੱਚਾਈ ਆ ਅਤੇ ਦੱਸਦਾ ਕੌਣ ਹੁੰਦਾ? ਜਿਹਨੇ ਤਨ 'ਤੇ ਹੰਢਾਈਆਂ ਹੋਣ, ਜਿਨ੍ਹਾਂ ਨੇ ਇਹ ਚੀਜ਼ ਵੇਖੀ ਹੋਵੇ। ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਸੋ ਆਪਦੀ ਵੋਟ ਆ ਨਾ ਜਿਹੜੀ, ਉਹ ਤੁਹਾਡੀ ਵੋਟ ਬਹੁਤ ਕੀਮਤੀ ਹੈ। ਇੱਕ ਵੋਟਰ ਦੀ ਵੋਟ, ਉਹਦਾ ਮੂਲ ਨਹੀਂ ਲਾਇਆ ਜਾ ਸਕਦਾ। ਇੱਕ ਵੋਟ ਦਾ ਕੋਈ ਮੁੱਲ ਨਹੀਂ। ਸਿਆਣੇ ਕਹਿੰਦੇ ਆ ਨਾ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦੇ ਆ। ਉਹ ਬੂੰਦ ਬੂੰਦ ਆ ਜਿਹੜੀ ਤੁਹਾਡੀ ਇੱਕ ਇੱਕ ਵੋਟ ਆ, ਉਹ ਬੜੀ ਕੀਮਤੀ ਹੈ ਅਤੇ ਤੁਹਾਡੀ ਇੱਕ ਇੱਕ ਵੋਟ ਨੇ ਇੱਕ ਚਿਹਰੇ ਦੀ ਚੋਣ ਕਰਨੀ ਹੈ। ਉਹ ਤੁਸੀਂ ਲੋਕਾਂ ਨੇ ਦੱਸਣਾ ਕਿ ਉਹ ਚਿਹਰਾ ਕੌਣ ਆ, ਉਹ ਤੁਹਾਡੇ ਲੋਕਾਂ ਦੇ ਹੱਕ ਲਈ ਲੜਨ ਵਾਲਾ ਚਿਹਰਾ ਜਾਂ ਉਹ ਚਿਹਰਾ ਉਹ ਆ ਜਿਹੜਾ ਅੱਜ ਤੁਹਾਨੂੰ ਵੀਰੇ, ਭੈਣੇ, ਬਾਪੂ ਜੀ, ਬੇਬੇ ਜੀ ਕਹਿ ਕੇ ਪੈਰੀਂ ਹੱਥ ਲਾਵੇ ਅਤੇ ਚੰਦ ਦਿਨਾਂ ਨੂੰ ਜਿੱਤਣ ਤੋਂ ਬਾਅਦ ਕਵੇ ਜੀ ਮੇਰੇ ਕੋਲੇ ਟਾਈਮ ਨਹੀਂ, ਮੈਂ ਤਾਂ ਦਿੱਲੀ ਬੈਠਾ, ਜੀ ਮੇਰੇ ਕੋਲੇ ਫੋਨ ਚੱਕਣ ਦਾ ਟਾਈਮ ਨਹੀਂ, ਮੈਂ ਮੀਟਿੰਗਾਂ ਦੇ ਵਿੱਚ ਬਿਜ਼ੀ ਹਾਂ। ਸੋ ਚਿਹਰਾ ਉਹ ਚੁਣਿਆ ਜੇ ਜਿਹੜਾ ਤੁਹਾਡਾ ਆਪਦਾ ਚਿਹਰਾ ਹੋਵੇ, ਜਿਹੜਾ ਤੁਹਾਡੀ ਆਮ ਲੋਕਾਂ ਦੀ ਉੱਠ ਕੇ ਗੱਲ ਕਰੇ। ਸਿਆਸਤ ਦੀ ਗੱਲ ਤਾਂ ਸਾਰੇ ਕਰਦੇ ਆ, ਸਿਆਸਤਦਾਨ ਤਾਂ ਸਾਰੇ ਆ, ਪਰ ਗੱਲ ਲੋਕਾਂ ਦੀ ਹੋਣੀ ਚਾਹੀਦੀ ਹੈ, ਗੱਲ ਲੋਕਾਂ ਦੇ ਵਜੂਦ ਦੀ ਹੋਣੀ ਚਾਹੀਦੀ ਆ, ਗੱਲ ਸਾਡੀ ਕਿਸਾਨੀ ਦੀ ਹੋਂਦ ਦੀ ਹੋਣੀ ਚਾਹੀਦੀ ਹੈ, ਗੱਲ ਸਾਡੇ ਪੰਜਾਬ ਦੀ ਜਵਾਨੀ ਦੀ ਹੋਂਦ ਦੀ ਹੋਣੀ ਚਾਹੀਦੀ ਹੈ। ਸੋ ਜਿਹੜੇ ਲੀਡਰਾਂ ਦੇ ਵਿੱਚ ਇਹ ਕੁਆਲਿਟੀਆਂ ਨੇ, ਚਾਹੇ ਉਹ ਕਿਸੇ ਵੀ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਨੇ, ਤੁਹਾਨੂੰ ਲੱਗਦਾ ਕਿ ਇਹਨਾਂ ਲੀਡਰਾਂ ਦੀ ਜਿਹੜੀ ਛਵੀ ਬੜੀ ਵਧੀਆ, ਤਾਂ ਉਹਨਾਂ ਲੀਡਰਾਂ ਨੂੰ ਤੁਹਾਡਾ ਵੋਟ ਪਾਉਣ ਦਾ ਹੱਕ ਵੀ ਬਣਦਾ ਅਤੇ ਉਸ ਤਰ੍ਹਾਂ ਦੇ ਲੀਡਰਾਂ ਜਿਹੜੇ ਇਹ ਡਿਜ਼ਰਵ ਵੀ ਕਰਦੇ ਆ ਕਿ ਉਹ ਜਿੱਤ ਕੇ ਸਮਾਜ ਦੇ ਭਲੇ ਲਈ ਕੁਛ ਕਰਨ। ਅਤੇ ਉਹ ਲੀਡਰ ਨਾ ਚੁਣ ਲਿਓ ਜਿਹੜੇ ਰੋਟੀਆਂ ਤੁਹਾਡੇ 'ਤੇ ਸੇਕਣ, ਕਿਉਂਕਿ ਉਹਨਾਂ ਨੇ ਰੋਟੀ ਸੇਕ ਕੇ ਚੱਕ ਕੇ ਖਾ ਜਾਣੀ ਆ। ਉਹਨਾਂ ਨੇ ਇਹ ਨਹੀਂ ਵੇਖਣਾ ਕਿ ਉਹਦੇ 'ਚ ਤੁਸੀਂ ਕਿੰਨਾ ਤਪੇ ਹੋ, ਤੁਸੀਂ ਬਾਲਣ ਦੀ ਜਗ੍ਹਾ 'ਤੇ ਆਪਣੇ ਆਪ ਨੂੰ ਝੋਕਿਆ ਹੋਇਆ। ਸੋ ਇਹ ਬਹੁਤ ਘੱਟ ਲੋਕ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਨੇ। ਦੇਖੋ, ਮੈਂ ਅੱਗੇ ਵੀ ਕਿਹਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਜਾਂ ਕਿਸੇ ਦੇ ਨਾਲ, ਬਸ ਮੇਰਾ ਲੈਣਾ ਦੇਣਾ ਤਾਂ ਮੇਰੇ ਸਮਾਜ ਨਾਲ ਆ, ਪੰਜਾਬ ਦੀ ਜਵਾਨੀ ਨਾਲ ਆ, ਪੰਜਾਬ ਦੀ ਕਿਸਾਨੀ ਨਾਲ ਆ, ਪੰਜਾਬ ਦੇ ਉਹਨਾਂ ਦੁਖੀ ਲੋਕਾਂ ਦੇ ਨਾਲ ਆ, ਜਿਨ੍ਹਾਂ ਲੋਕਾਂ ਦੇ ਵਿੱਚ ਮੈਂ ਰੋਜ਼ ਜਾਂਦੀ ਹਾਂ, ਰੋਜ਼ ਵਿਚਰਦੀ ਹਾਂ, ਤਿਲ ਤਿਲ ਮਰਦੇ ਦੇਖਦੀ ਹਾਂ। ਤੁਸੀਂ ਦੇਖੋ, ਬਾਹਰ ਸੱਠ ਸਾਲ ਤੋਂ ਬਾਅਦ ਬੰਦਾ ਰਿਟਾਇਰ ਹੋ ਜਾਂਦਾ ਹੈ ਨਾ, ਉਹਦੀ ਪੈਨਸ਼ਨ ਲੱਗ ਜਾਂਦੀ ਹੈ, ਬੰਦਾ ਬਹਿ ਕੇ ਖਾਣ ਜੋਗਾ ਹੋ ਜਾਂਦਾ। ਪੈਨਸ਼ਨ ਤਾਂ ਸਾਡੇ ਵੀ ਲੱਗਦੀ ਆ, ਪਰ ਸਾਡੇ ਕਿੰਨਾ ਲੋਕਾਂ ਦੀ ਲੱਗਦੀ ਆ ਜਿਨ੍ਹਾਂ ਦੀ ਲੱਗਣੀ ਨਹੀਂ ਚਾਹੀਦੀ, ਅਤੇ ਕਿਹੜੇ ਲੋਕ ਅੱਜ ਰੁਲ ਰਹੇ ਨੇ ਜਿਨ੍ਹਾਂ ਨੂੰ ਵਾਕਿਆ ਪੈਨਸ਼ਨ ਦੀ ਲੋੜ ਆ। ਸਾਡੇ ਅੱਜ ਅੱਸੀ ਸਾਲ ਦਾ ਬਾਬਾ ਰਕਸ਼ਾ ਚਲਾ ਕੇ ਆਪਦਾ ਘਰ ਦਾ ਗੁਜ਼ਾਰਾ ਤੋਰ ਰਿਹਾ, ਅਤੇ ਸਾਡੇ ਇੱਥੇ ਬਾਈ ਸਾਲ ਦਾ ਨੌਜਵਾਨ ਬੈਠਾ ਉਸ ਰਲਕਾ ਇੰਡਸਟਰੀ ਦਾ ਮਾਲਕ ਹੋ ਕੇ ਉਹਨਾਂ ਤੋਂ ਕੰਮ ਕਰਾ ਰਿਹਾ। ਸੋ ਇਹ ਹਾਲਾਤ ਆ ਮੇਰੇ ਪੰਜਾਬ ਦੇ, ਅਤੇ ਜੇ ਇਹਨਾਂ ਹਾਲਾਤਾਂ ਨੂੰ ਸਮਾਂ ਰਹਿੰਦਿਆਂ ਨਾ ਸੁਧਾਰਿਆ ਤਾਂ ਫਿਰ ਰੱਬ ਰਾਖਾ ਬਈ, ਫਿਰ ਤਾਂ ਪਰਮਾਤਮਾ ਰਾਖਾ ਉਹਨਾਂ ਲੋਕਾਂ ਦਾ। ਸੋ ਜੇ ਇਹ ਗੱਲਾਂ ਮੇਰੀਆਂ ਚੰਗੀਆਂ ਅਤੇ ਸਹੀ ਲੱਗੀਆਂ ਤਾਂ ਇਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਜੀ। ਤੁਹਾਨੂੰ ਸਾਰਿਆਂ ਨੂੰ ਪਤਾ Ramandeep kaur markhai ਮੇਰਾ ਪੇਜ ਹੈ, YouTube channel Ramandeep kaur markhai 'ਤੇ ਤੁਸੀਂ ਮੇਰੇ ਵਿਚਾਰ ਸੁਣ ਸਕਦੇ ਹੋ। ਸੋ ਧੰਨਵਾਦ ਸਾਰਿਆਂ ਦਾ। ਪਰਮਾਤਮਾ ਤੁਹਾਨੂੰ ਤੰਦਰੁਸਤੀ, ਲੰਮੀ ਉਮਰ, ਚੜ੍ਹਦੀਆਂ ਕਲਾ ਬਖਸ਼ੇ, ਚੰਗੇ ਮਾੜੇ ਦੀ ਪਰਖ ਕਰਨ ਦਾ ਜਿਹੜਾ ਤੁਹਾਨੂੰ ਬਲ ਦੇਵੇ। ਧੰਨਵਾਦ ਜੀ।